11 ਵਾਰਡ ਆ, 11 ਵਾਰਡ ਦਾ ਜਿਹੜਾ ਤੈਨੂੰ ਚੰਗਾ ਬੰਦਾ ਲੱਗਦਾ ਮੈਂਬਰ ਲਾ, ਸਾਡੀ ਕੋਈ ਨਾਰਾਜ਼ਗੀ ਨਹੀਂ। ਇਹ ਅਸੀਂ ਚਲੋ ਕਾਂਗਰਸੀ ਪਾਰਟੀ ਨਾਲ ਹੈਗੇ ਸਹਿਮਤ, ਮੈਂ ਜਾਂ ਨਰਿੰਦਰ ਬੈਠਾ, ਅਕਾਲੀ ਦਲ ਜਾਂ ਆਮ ਵਾਲੇ ਕਿਸੇ ਵੀ ਪਾਰਟੀ ਦੇ ਇਸ ਗੱਲ ਦੇ ਵਿੱਚ ਇੰਟਰਸਟ ਨਹੀਂ ਲਿਆ। ਜੋ ਇਹਨਾਂ ਨੇ ਬਣਾਤੇ ਸਾਰਿਆਂ ਨੇ ਸਵੀਕਾਰ ਕਰ ਲਏ। ਚਲੋ ਦੋ ਵਾਰਡ ਅੜਦੇ ਸੀ, ਚਲੋ ਇਹਨਾਂ ਨੇ ਇਸ ਗੱਲ 'ਚ ਸਾਡੀ ਮਦਦ ਲੈਣੀ ਚਾਹੀਦੀ ਵੀ ਇਹ ਦੋ ਵਾਰਡ ਅੜਦੇ ਆ ਭਈ ਇਹਨਾਂ ਨੂੰ ਆਪਾਂ ਕਲੀਅਰ ਕਰੀਏ। ਚਲੋ ਉਹਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਆਏ ਆ। ਇਹ ਅਸੀਂ ਇੱਥੇ ਆ ਕੇ ਖੁਸ਼ ਨਹੀਂ ਸੀ ਭਈ ਜਿਹੜਾ ਤੈਨੂੰ ਚੰਗਾ ਲੱਗਦਾ ਬਣਾ ਲਾ, ਸਾਨੂੰ ਕੋਈ ਇਤਰਾਜ਼ ਨਹੀਂ। ਹੁਣ ਚਲੋ ਉਧਰ ਬਾਈ ਗੋਨੀ ਹੁਣੀ ਬੈਠੇ ਸੀ, ਚਲੋ ਉਹਨਾਂ ਦੀ ਜਿਹੜੀ ਨਾਰਾਜ਼ਗੀ ਆ ਉਹ ਵੀ ਜਾਇਜ਼ ਹੀ ਸਮਝਦਾ ਮੈਂ। ਮੇਰੇ ਕੋਲ ਪਹਿਲਾਂ ਵੀ ਇਹ ਗੱਲ ਆਈ ਸੀ, ਜਦੋਂ ਪਿਛਲੀ ਵਾਰ election ਹੋਇਆ ਸੀ ਉਦੋਂ ਮੈਂ 50-60 ਹਜ਼ਾਰ ਰੁਪਏ ਦੇ ਭਾਂਡੇ ਯਾਨੀ ਇਸ ਤੁਹਾਡੇ ਘਰੋਂ ਨੂੰ ਦਾਨ ਕੀਤੇ ਸੀ। ਉਹਦੇ ਘਰੇ ਭਾਂਡੇ ਦਾਨ ਕੀਤੇ ਸੀ, ਉਹ ਆਪਾਂ ਗੁਰਨਾਮ ਦੇ ਘਰੇ ਰੱਖਤੇ ਸੀ। ਚਲੋ ਗੁਰਨਾਮ ਨੇ ਚੁਕਾਏ, ਜਿੰਨਾ ਟਾਈਮ ਉਹਦੀ ਸੇਵਾ ਨਿਭਾਈ। ਚਲੋ ਇਹ ਤਾਂ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ ਚੁਕਾਉਂਦਾ ਰਿਹਾ, ਵਧੀਆ ਚੰਗਾ ਜਿਵੇਂ ਸੀਗਾ, ਚਲੋ ਕਰੀ ਗਿਆ ਸਾਰਾ ਕੁਝ ਆਪਦਾ। ਹੁਣ ਉਹ ਜਿਹੜੇ ਭਾਂਡੇ ਸੀ ਇਹ ਗੁਰਨਾਮ ਸਿੰਘ ਨੇ ਉਹ ਜਾਣੀ ਕਹਿੰਦਾ ਬਿਨਾਂ ਪੁੱਛੇ ਤੋਂ ਇਹਨੇ ਵੀ ਗੁਰਦੁਆਰਾ ਸਾਹਿਬ ਜਾ ਕੇ ਭਾਂਡੇ ਛੱਡਿਆ। ਚਲੋ ਮੇਰੇ ਕੋਲੇ ਪਹਿਲਾਂ ਵੀ ਇਹ ਗੱਲ ਆਈ ਸੀ, ਬਾਈ ਮਹਿੰਦਰ ਸਿੰਘ ਕਾਮਰੇਡ ਵੀ ਸੀਗਾ ਉਸ ਗੱਲ ਦੇ ਵਿੱਚ। ਸਾਨੂੰ ਵੀ ਇਹ ਗੱਲ ਗੁਰਨਾਮ ਸਿੰਘ ਦੀ ਜਾਇਜ਼ ਨਹੀਂ ਲੱਗੀ। ਜਿਹੜੀ ਗੱਲ ਆ ਸੱਚੀ ਨੂੰ ਸੱਚੀ ਕਵਾਂਗੇ ਵੀ ਗੁਰਨਾਮ ਨੇ ਇਸੇ ਗੱਲ ਕਹੀ ਸੀ, ਜੇ ਭਾਈ ਤੇਥੋਂ ਭਾਂਡੇ ਨਹੀਂ ਸਾਂਭਦੇ ਸੀ ਉਹ, ਇਹ ਤੁਹਾਨੂੰ ਇਸ ਦਾ ਦਾਨ ਕਰਦੇ, ਤੁਸੀਂ ਆਪਦੇ ਘਰਾਂ 'ਚ ਵਰਤਦੇ। ਵੀ ਜਦੋਂ ਗੁਰਦੁਆਰੇ ਛੱਡਣੇ ਸੀ ਸਾਰੇ ਬੰਦਿਆਂ ਨਾਲ ਰਾਏ ਵਿਚਾਰ ਕਰਦਾ ਵੀ ਜੇ ਬੰਦੇ ਸਾਰੇ ਚਾਹੁੰਦੇ ਤਾਂ ਗੁਰਦੁਆਰੇ ਛੱਡ ਆਉਂਦੇ। ਤੇ ਗੁਰਦੁਆਰੇ ਚਲੋ ਛੱਡਿਆ, ਚਲੋ ਆਪਣਾ ਗੁਰੂ ਘਰ ਵੀ ਸਾਰਿਆਂ ਦਾ ਸਾਂਝਾ। ਤੇ ਚਲੋ ਤੁਹਾਨੂੰ ਭਾਂਡੇ ਵਰਤਣ ਨੂੰ ਦਿੱਤੇ ਸੀਗੇ। ਤੇ ਜੇ ਕਹਿੰਦਾ ਭਾਵ ਇਹ ਇਸ ਗੱਲ 'ਚ ਸਿਆਣਪ ਸੋਚਦਾ ਤੇ ਤੁਹਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਤੇ ਚੱਲ ਇਹ ਤੋਂ ਨਹੀਂ ਸਮਝਦੇ ਕਿਤੇ ਹੋਰ ਘਰੇ ਰੱਖ ਦਿੰਦਾ। ਤੇ ਜੇ ਕੋਈ ਹੋਰ ਕੋਈ ਗੱਲਬਾਤ ਕਰਨੀ ਚਾਹੁੰਦਾ ਉਹ ਵੀ ਆਪਾਂ ਦੱਸ ਸਕਦੇ ਹਾਂ। ਬਾਕੀ ਨਰਿੰਦਰ ਸਿੰਘ sarpanch ਆ, ਇਹ ਤੁਹਾਨੂੰ ਅਗਲੀ ਗੱਲਬਾਤ ਦੱਸਣਗੇ। ਜਿੰਨੀ ਕਿ ਮੇਰੇ ਕੋਲ ਗੱਲਬਾਤ ਆਈ ਆ ਭਈ ਇਹਨਾਂ ਨੇ ਇਹ ਨਾਰਾਜ਼ਗੀ ਸੀ ਤਾਂ ਇਹ ਘਰੇ ਬੈਠੇ।
ਸਾਰੇ ਜਣੇ ਗੱਜ ਕੇ ਫਤਿਹ ਬੁਲਾਓ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਤਰੀਕ ਨੂੰ ਸਰਪੰਚੀ ਦੀਆਂ ਵੋਟਾਂ, ਪਰ ਆਪਣਾ ਨਗਰ ਪ੍ਰਮਾਤਮਾ ਦੀ ਕਿਰਪਾ ਹੋਈ ਹੈ ਵੀ ਸਰਬਸੰਮਤੀ ਹੋ ਗਈ। ਬੜੇ ਤਰੀਕੇ ਨਾਲ, ਮਰਿਆਦਾ ਨਾਲ ਗੁਰੂ ਘਰ ਦੇ ਵਿੱਚ ਬਹਿ ਕੇ ਸਰਬਸੰਮਤੀ ਹੋਈ ਹੈ। ਜਿਵੇਂ ਹਰਭਜਨ ਸਿੰਘ ਸੋਨੀ ਨੇ ਦੱਸਿਆ ਕਿ ਪਾਰਟੀਬਾਜ਼ੀ ਵਾਲਾ ਸਾਰਾ ਸਿਸਟਮ ਖਤਮ ਹੈ। 10 ਵਾਰਡਾਂ ਦੇ ਵਿੱਚ ਸਰਬਸੰਮਤੀ ਹੋ ਗਈ। ਤੁਹਾਨੂੰ ਮੈਂ ਇੱਕ ਬੇਨਤੀ ਕਰਦਾ, ਹੱਥ ਬੰਨ੍ਹ ਕੇ, ਸਾਰੇ ਮੰਨੋਗੇ ਵੀ ਆਪਾਂ ਕਿਸੇ ਕਿਸਮ ਦਾ ਲਾਂਭਾ ਇਸ ਵਾਰਡ ਵਾਲਿਆਂ ਨੇ ਵੀ ਨਹੀਂ ਲੈਣਾ। 10 ਵਾਰਡ ਬਣ ਗਏ ਤੇ ਤੁਹਾਨੂੰ ਇੱਕ ਬੇਨਤੀ ਆ ਵੀ ਖੁਸ਼ੀ-ਖੁਸ਼ੀ ਆਪਾਂ ਜਿਹੜੇ sarpanch ਸਾਹਿਬ ਚੁਣੇ ਗਏ ਆ ਵੀ ਇਹਨਾਂ ਦੇ ਦਿਮਾਗ ਤੋਂ ਲੋਡ ਲਾਹੀਏ ਵੀ ਇੱਕ ਮੈਂਬਰ ਰਹਿ ਗਿਆ, ਕਿਉਂਕਿ ਓਨਾ ਚਿਰ ਹੁੰਦਾ ਹੀ ਆ, ਸਾਰੇ ਮਾਂ ਨੂੰ ਪੁੱਤ ਬਰਾਬਰ ਹੁੰਦੇ ਆ। ਇਹਨਾਂ ਨੂੰ ਆਇਆ ਵੀ ਆਹ ਵੀ ਵਾਰਡ ਬਰਾਬਰ ਹੋਵੇ। ਤੁਹਾਨੂੰ ਬੇਨਤੀ ਕਰਦਾ ਮੈਂ, ਤੁਸੀਂ ਸਾਰੇ ਇਕੱਠੇ ਹੋਏ ਵੇ ਆ ਵੀ ਆਪਾਂ ਅਗਲੀਆਂ ਪਿਛਲੀਆਂ ਗੱਲਾਂ ਛੱਡ ਕੇ ਜਿਹੜੀ ਤੁਹਾਡਾ ਇਹ ਮਸਲਾ ਠੀਕ ਆ, ਗੁਰਨਾਮ ਦੱਸ ਦਿੰਦਾ, ਠੀਕ ਆ, ਸੋਨੀ ਨੇ ਸਾਰੀ ਗੱਲ ਦੱਸਤੀ ਵੀ ਜਦੋਂ ਆਪਾਂ ਗੱਲ ਛੇੜਾਂਗੇ ਕਿਹੜੀ ਹੋਰ ਦੀ ਹੋਰ ਨਿਕਲਦੀ ਆ। ਵੀ ਤੁਸੀਂ ਖੁਸ਼ੀ-ਖੁਸ਼ੀ ਆਪਦਾ ਵਾਰਡ ਦਾ ਮੈਂਬਰ ਦਿਓ, ਸਰਬਸੰਮਤੀ ਨਾਲ ਦਿਓ, ਠੀਕ ਹੈ। ਤੇ ਇਹ ਆਪਾਂ ਵਾਰਡ ਕਲੀਅਰ ਕਰਕੇ, ਕਿਉਂਕਿ ਦਿਨ ਦੋ ਮੂਹਰੇ ਛੁੱਟੀਆਂ, 4 ਤਰੀਕ ਤੱਕ ਫਾਈਨਲ ਆ।
ਉਹਦੇ ਤੱਕ ਟਾਈਮ ਆਪਣੇ ਕੋਲ ਆ ਲਾਸਟ, ਆਪਾਂ ਨੂੰ ਹੁਣੇ ਕਲੀਅਰ ਕਰਨਾ ਪੈਣਾ। ਤੇ ਮੈਂ ਦੁਬਾਰੇ ਤੁਹਾਨੂੰ ਬੇਨਤੀ ਕਰਦਾ ਵੀ election ਵਾਲੇ ਪਾਸੇ ਨਾ ਪਿਓ। 10 ਵਾਰਡ ਚੁਣੇ ਗਏ, ਆਪਣੇ ਪਿੰਡ ਨੂੰ ਜਿਹੜੀ ਗ੍ਰਾਂਟ ਆਉਣੀ ਆ 10 ਲੱਖ ਰੁਪਈਆ, ਉਹ ਫਿਰ ਇੱਕ ਵਾਰਡ ਪਿੱਛੇ ਰਹਿ ਜੂ ਤੇ ਇੱਕ ਵਾਰਡ ਪਿੱਛੇ ਸਾਰਾ ਪਿੰਡ ਆਪਣੀ ਸਰਬਸੰਮਤੀ ਜਿਹੜੀ ਆਸੇ-ਪਾਸੇ ਲੋਕਾਂ 'ਚ ਸੁਨੇਹਾ ਗਿਆ, ਉਹ ਸੁਨੇਹਾ ਫਿਰ ਉਹ ਮਤਲਬ ਨਹੀਂ ਰਹਿੰਦਾ ਕੋਈ, ਉਹ 'ਚ ਆਪਣੇ ਸਾਰਿਆਂ ਦਾ ਹੀ ਕੰਮ ਖਰਾਬ ਹੋਊਗਾ। ਮੈਂ ਤੇ ਕੋਈ ਬੰਦਾ ਮੂਹਰੇ ਆਪਾਂ ਬਹਿਸ 'ਚ ਜਿੱਦ 'ਚ ਨਹੀਂ ਪੈਣਾ, ਆਪਾਂ ਬਸ ਜੈਕਾਰਾ 20-25 ਮਿੰਟ ਤੱਕ ਲਾਉਣਾ, ਜੇ 15 ਮਿੰਟਾਂ 'ਚ ਆਪਾਂ ਇਹ ਵਾਰਡ ਪਿੰਡ ਕਲੀਅਰ ਕਰ ਦੇਣਾ। ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ। ਇੱਕ ਮਿੰਟ ਰੁਕ ਜਾਓ ਮਾੜਾ ਜਿਹਾ, ਜੇ ਕੋਈ ਮਾੜਾ ਮੋਟਾ ਕਿਸੇ ਪ੍ਰਤੀ ਗਿਲਾ ਸ਼ਿਕਵਾ ਨਹੀਂ ਰੱਖਣਾ, ਇਹ ਨਹੀਂ ਸੋਚਣਾ ਵੀ ਫਲਾਨੇ ਬੰਦਾ ਆਏ ਸੀ ਫਲਾਨਾ, ਸਾਰੇ ਵਾਰਡ ਨੂੰ ਬਰਾਬਰ ਲੈ ਕੇ ਚੱਲਣਾ, ਠੀਕ ਆ? ਹਾਂ, ਵਾਧੂ ਕੋਈ ਨਹੀਂ, ਠੀਕ ਆ? ਤੇਰੇ ਵਾਸਤੇ ਸਾਰੇ ਇੱਕੋ ਜਿਹੇ ਆ। ਇਹਨਾਂ ਦਾ ਜਿਵੇਂ ਕੋਈ ਜਾਇਜ਼ ਆ, ਇਹਨਾਂ ਦਾ ਵੀ ਤੂੰ ਮਸਲਾ ਹੱਲ ਕਰਵਾਉਣਾ, ਠੀਕ ਆ ਨਾ? ਤੇ ਆਪਾਂ ਕਿਉਂ ਸਾਰਾ ਆਪਣਾ ਨਗਰ ਪਿੰਡ ਵਧੀਆ ਤਰੀਕੇ ਨਾਲ ਸਾਰਾ ਚੁਣਿਆ ਗਿਆ। ਸਭ ਤੋਂ ਵੱਡੀ ਤੁਹਾਨੂੰ ਵਧਾਈ ਆ ਵਾਰਡ ਵਾਲਿਆਂ ਨੂੰ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ sarpanch ਸਾਹਿਬ ਨੂੰ ਵਧਾਈਆਂ, ਆਪਣਾ ਲਾਸਟ ਵਾਰਡ ਕਲੀਅਰ ਹੋ ਗਿਆ। ਜੱਗੇ ਆ ਜਾ। ਚਲੋ ਬੋਲੋ।
ਸੋਨਿਆ। ਬਾੜ ਵਾਲੇ ਪਾਓ, ਬਾੜ ਵਾਲੇ।
ਲਓ ਜੀ, ਲਓ, sarpanch ਸਾਹਿਬ ਵੀ ਪਾਓ। ਨਹੀਂ, ਆਹੀ ਹੁੰਦਾ ਜੀ, ਫਿਰ ਕੀ ਕਰੀਏ? ਲੈ ਆਪਣੇ ਲੈ।
ਮੈਂ ਵੀ ਬਣਾ ਕੇ ਚੀਜ਼
ਲਓ, ਲਓ, ਲਓ।
ਆ ਜਾ ਵੀ, ਆ ਜਾ ਤੂੰ ਵੀ। ਆ ਸਰ ਜੀ।
ਆ ਫੜੋ, ਆ ਫੜੋ, ਜਿਹੜੇ ਜਿਹੜੇ ਬੰਦੇ ਰਹਿੰਦੇ ਆ। ਆ ਬਚਾ ਕੇ, ਬਚਾ ਕੇ। ਆ ਜਾਓ। ਆ ਲਓ ਜੀ, ਕੋਈ ਰਹਿੰਦਾ ਤਾਂ। ਆ ਫੜੋ।
ਉਹ ਜਾਣਾ ਨਹੀਂ, ਰੋਟੀ ਪਾਣੀ ਬਣਿਆ।